Patiala Fast News ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਘੱਗੇ ਗ੍ਰਿਡ ਦੇ ਕੋਲ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਐਮਐਲਏ ਸਾਹਿਬ ਨੇ ਪਹੁੰਚ ਕੇ ਇੱਥੇ ਜੋ 40 ਲੱਖ ਦੀ ਲਾਗਤ ਦੇ ਨਾਲ ਜੋ ਇੱਥੇ ਗ੍ਰਿਡ ਦਾ ਜੋ ਉਦਘਾਟਨ ਕੀਤਾ ਹੈ। ਸੋ ਆਪਾਂ ਹੋਰ ਵੀ ਜਿਹੜੀ ਜਾਣਕਾਰੀ ਐਮਐਲਏ ਸਾਹਿਬ ਤੋਂ ਲਵਾਂਗੇ। ਸੋ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਸਾਰੀਆਂ ਜੋ ਖਬਰਾਂ ਸਾਂਝੀਆਂ ਕਰ ਸਕਾਂ Patiala Fast News ਤੇ।
ਮੈਂ ਕਿਹਾ ਜੀ ਇੱਧਰ ਨੂੰ ਕਰੋ ਜੀ।
ਹਾਂਜੀ, ਕਰੀਏ ਜੀ।
ਹਾਂਜੀ, ਸਾਹਮਣੇ ਦੇਖੋ ਜੀ ਉੱਪਰ ਨੂੰ। ਓਕੇ ਜੀ।
ਐਮਐਲਏ ਕੁਲਵੰਤ ਸਿੰਘ ਜਿੰਦਾਬਾਦ। ਆਮ ਆਦਮੀ। ਜਿਹੜਾ ਗ੍ਰਿਡ ਸੀਗਾ, ਇਹ ਓਵਰਲੋਡ ਸੀਗਾ। ਇਸ ਦੀ ਸਮੱਸਿਆ ਨੂੰ ਦੂਰ ਕਰਦੇ ਹੋਏ ਜਿਹੜੇ 7 ਹੋਰ ਬ੍ਰੇਕਰ ਨੇ ਜਿਹੜੇ ਉਹ ਲਗਾਏ ਗਏ ਨੇ। ਜਿਹੜਾ ਅੰਡਰਲੋਡ ਜਿਹੜਾ ਗ੍ਰਿਡ ਹੈਗਾ, ਇਹ ਸਾਰਾ ਹੀ ਹੁਣ ਚੱਲ ਰਿਹਾ। ਸੋ ਨਵੀਆਂ ਲਾਈਨਾਂ ਵੀ ਕਾਫੀ ਆ ਜਿਹੜੀਆਂ ਉਹ ਕੱਢੀਆਂ ਗਈਆਂ ਨੇ। ਸੋ ਇਸ ਕਰਕੇ ਅੱਜ ਬਿਜਲੀ ਗ੍ਰਿਡ ਦਾ ਜਿਹੜਾ ਉਦਘਾਟਨ ਕੀਤਾ ਗਿਆ ਸੀਗਾ ਕਿ ਲੋਕਾਂ ਨੂੰ ਜੋ ਬਿਜਲੀ ਵੱਲੋਂ ਹੈ, ਉਹ ਕਿਸੇ ਤਰ੍ਹਾਂ ਦੀ ਵੀ ਕੋਈ ਹੈ ਜਿਹੜੀ ਪਰੇਸ਼ਾਨੀ ਹੈ ਜਿਹੜੀ ਉਹ ਨਹੀਂ ਆਈ। ਇਹਦੇ ਵਿੱਚ 7 ਬ੍ਰੇਕਰ ਨੇ ਜਿਹੜੇ, 15-16 ਬ੍ਰੇਕਰ ਪਹਿਲਾਂ ਵੀ ਸੀਗੇ, ਕੁਝ ਪੁਰਾਣੇ ਸੀਗੇ, ਕੁਝ ਉਹਨਾਂ ਚੋਂ ਵੀ ਚੇਂਜ ਕੀਤੇ। 7 ਬ੍ਰੇਕਰ ਨੇ ਜਿਹੜੇ ਉਹ ਨਵੇਂ ਲਗਾਏ ਗਏ ਨੇ, ਜਿਹੜੀ ਕਿ ਬਿਜਲੀ ਹੋਰ ਪਾਵਰ ਦੇ ਨਾਲ ਲੋਕਾਂ ਨੂੰ ਅਸੀਂ ਦੇ ਸਕੀਏ। ਇਹ 40 ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਇਕੱਲੇ ਜਿਹੜੇ ਬ੍ਰੇਕਰ ਨੇ ਉਹ ਘੱਗਾ ਗ੍ਰਿਡ ਨੂੰ ਲਗਾਏ ਗਏ ਨੇ ਔਰ 13 ਕਰੋੜ 88 ਲੱਖ ਰੁਪਈਆ ਸਿਰਫ ਬਿਜਲੀ ਵਾਸਤੇ ਪਾਤੜਾਂ ਸ਼ਹਿਰ ਤੇ ਘੱਗੇ ਦੇ ਲਈ, ਜਿੰਨੇ ਵੀ ਹੋਰ ਗ੍ਰਿਡ ਨੇ ਉਹਨਾਂ ਦੇ ਲਈ, ਕਿ ਜਾਂ ਕੋਈ ਤਾਰ ਕੱਢਣ ਦੇ ਲਈ ਜਾਂ ਨਵਾਂ ਬ੍ਰੇਕਰ ਲਗਾਉਣ ਦੇ ਲਈ ਜਾਂ ਕੋਈ ਵੱਡਾ ਟਰਾਂਸਫਾਰਮ ਲਗਾਉਣ ਦੇ ਲਈ। ਸੋ ਉਹ ਜਿਹੜਾ ਪੈਸਾ ਹੈ ਉਸੇ ਗ੍ਰਿਡਾਂ 'ਤੇ ਹੀ ਜਿਹੜਾ ਉਹ ਤੇ ਲਾਈਨਾਂ 'ਤੇ ਹੀ ਜਿਹੜਾ ਉਹ ਖਰਚਿਆ ਜਾਏ।
ਇਸ ਤੋਂ ਪਹਿਲਾਂ ਕਿਹੜੇ ਕਿਹੜੇ ਜਿਹੜਾ ਹੋਰ ਬਿਜਲੀ ਬੋਰਡ ਦੇ ਅਧਿਕਾਰੀ ਹੈ, ਘੱਟ ਹੈ, ਕਾਫੀ ਜ਼ਿਆਦਾ ਘੱਟ ਹੈ, ਉਹਨਾਂ ਵਾਸਤੇ ਕੀ ਕਰਾਇਆ?
ਦੇਖੋ, ਇਹ ਪਿਛਲੀਆਂ ਸਰਕਾਰਾਂ ਨੇ, ਸਰਕਾਰ ਜਿਹੜੀ ਵੀ ਬਣਦੀ ਰਹੀ ਹੈ, ਕਿਸੇ ਵੀ ਸਰਕਾਰ ਨੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੋਈ ਵੀ ਭਰਤੀ ਹੈ ਜਿਹੜੀ ਉਹ ਨਹੀਂ ਕੀਤੀ, ਇਹ ਤੁਸੀਂ ਵੀ ਸਾਰੇ ਜਾਣਦੇ ਹੋ। ਸੋ ਮੁੱਖ ਮੰਤਰੀ ਸਾਹਿਬ ਨੇ ਹਰੇਕ ਅਦਾਰੇ ਦੇ ਵਿੱਚ ਜਿਹੜੀਆਂ ਭਰਤੀਆਂ ਨੇ ਉਹ ਸ਼ੁਰੂ ਕੀਤੀਆਂ ਸੀਗੀਆਂ। ਲਾਈਨਮੈਨਾਂ ਦੀ ਘਾਟ ਹੈਗੀ ਹੈ, ਮੈਨੂੰ ਪਤਾ ਹੈ, ਔਰ 3000 ਜਿਹੜਾ ਲਾਈਨਮੈਨ ਜਿਹੜਾ ਭਰਤੀ ਕੀਤਾ ਗਿਆ ਸੀਗਾ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਲਾਈਨਮੈਨਾਂ ਦੀ ਜਿਹੜੀ ਬਹੁਤ ਕਾਫੀ ਜ਼ਰੂਰਤ ਸੀਗੀ, ਕਾਫੀ ਲਾਈਨਾਂ ਤੇ ਜਿਹੜੇ ਉਹ ਖਾਲੀਆਂ ਪਈਆਂ ਸੀਗੀਆਂ। ਸੋ ਜਲੰਧਰ ਸਾਈਡ ਤੇ ਲੁਧਿਆਣਾ ਸਾਈਡ ਜਿਹੜੇ ਉਹ ਉੱਥੇ ਭਰਤੀ ਕਰੇ ਗਏ ਸੀ। ਸੋ ਮੇਰੀ ਮੰਤਰੀ ਸਾਹਿਬ ਨਾਲ ਗੱਲ ਹੋਈ ਆ, ਬਹੁਤ ਜਲਦ ਅਸੀਂ ਸਾਰਾ ਜਿਹੜਾ ਡਿਪਾਰਟਮੈਂਟ ਦੇ ਵਿੱਚ ਲਾਈਨਮੈਨ, ਜੇਈ, ਐਸਡੀਓ ਇਹ ਪੂਰੇ ਕਰਾਂਗੇ।
ਬ੍ਰੇਕਰਾਂ ਦਾ ਕਿਵੇਂ ਲੱਗਦਾ ਸਰਕਾਰ ਦੇ ਉਪਰਾਲੇ ਜਿਵੇਂ ਕੀਤੇ ਜਾ ਰਹੇ ਨੇ?
ਹਾਂਜੀ, ਬੜੀ ਖੁਸ਼ੀ ਦੀ ਗੱਲ ਹੈ ਜੀ। ਮਾਨ ਸਰਕਾਰ ਜਿਵੇਂ ਲਗਾਤਾਰ ਵਿਕਾਸ ਦੇ ਕੰਮ ਜਾਰੀ ਨੇ, ਉਸੇ ਤਹਿਤ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਅੱਜ ਘੱਗੇ ਦੇ ਗ੍ਰਿਡ ਵਿੱਚ ਜਿਹੜੇ 7 ਨਵੇਂ ਬ੍ਰੇਕਰ ਲੱਗੇ ਨੇ ਅਤੇ ਵੱਖ ਵੱਖ ਫੀਡਰਾਂ ਨੂੰ, ਵੱਖ ਵੱਖ ਪਿੰਡਾਂ ਨੂੰ ਇਹਦੀ ਬੜਾ ਵੱਡਾ ਵੱਡਾ ਫਾਇਦਾ ਹੋਣ ਜਾ ਰਿਹਾ ਜੀ। ਪਹਿਲਾਂ ਜਿਹੜੀ ਦਿੱਕਤ ਆਉਂਦੀ ਸੀ, ਸਾਨੂੰ ਐਕਸਨ ਸਾਹਿਬ ਨੇ ਦੱਸਿਆ ਵੀ ਬਾਹਰ ਜਾ ਕੇ ਮੁਲਾਜ਼ਮਾਂ ਨੂੰ ਕੱਟ ਕੇ ਲਾਉਣਾ ਪੈਂਦਾ ਸੀ ਅਤੇ ਬੜਾ ਸਮਾਂ ਖਰਾਬ ਹੁੰਦਾ ਸੀ, ਕਿਉਂਕਿ ਜਿਹੜੀ ਬਿਜਲੀ ਦੀ ਜਿਹੜੀ ਬੜੀ ਕਿੰਨਾ ਦੇਰੀ ਹੋ ਜਾਂਦੀ ਸੀ ਪਹੁੰਚਣ ਤੱਕ। ਜਿਹੜੇ ਬ੍ਰੇਕਰ ਨੇ ਹੁਣ ਇੱਥੇ ਅੰਦਰੋਂ ਹੀ ਲਗਾਤਾਰ ਜਾਰੀ ਰਹੇਗਾ ਇਹਦਾ ਕੰਮ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ ਜੋ ਅੱਜ ਐਮਐਲਏ ਸਾਹਿਬ ਨੇ ਆ ਕੇ ਇੱਥੇ ਜਦੋਂ ਉਦਘਾਟਨ ਕੀਤਾ ਤਾਂ ਸੜਕਾਂ ਬਾਰੇ ਵੀ ਜੋ ਵੇਰਵਾ ਪਾ ਕੇ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਡੇ ਜਿਹੜੇ ਵੀ ਉਰੇ ਮੀਡੀਆ ਚੈਨਲ ਤੋਂ ਪਹੁੰਚਿਆ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਸੋ ਜਿਹੜਾ ਅੱਜ ਕੰਮ ਹੋਇਆ, ਪੰਜਾਬ ਸਰਕਾਰ ਨੇ ਜੋ ਸਾਡੇ ਘੱਗਾ ਗ੍ਰਿਡ ਨੂੰ ਤੋਹਫਾ ਦਿੱਤਾ 40 ਲੱਖ ਦੀ ਲਾਗਤ ਦੇ ਨਾਲ। ਪਹਿਲਾਂ ਕੀ ਹੁੰਦਾ ਸੀ ਕਿ ਇੱਕ ਬ੍ਰੇਕਰ ਤੋਂ ਦੋ ਤਿੰਨ ਫੀਡਰ ਚੱਲਦੇ ਸੀ, ਅਗਰ ਇੱਕ ਫੀਡਰ ਫਾਲਟ ਹੋ ਜਾਂਦਾ ਸੀ ਤਾਂ ਉਹਦੇ ਨਾਲ ਦੂਜੇ ਫੀਡਰ ਵੀ ਬੰਦ ਕਰਨੇ ਪੈਂਦੇ ਸੀ। ਹੁਣ ਇਹ ਜੋ ਕੰਮ ਹੋਇਆ, ਇੱਥੇ 7 ਨਵੇਂ ਬ੍ਰੇਕਰ ਲੱਗੇ ਨੇ, ਜਿਹਦੇ ਨਾਲ ਸਾਡੇ ਜੋ ਓਵਰਲੋਡ ਗ੍ਰਿਡ ਸੀ ਉਹਨੂੰ ਕੁਝ ਰਾਹਤ ਮਿਲੇਗੀ। ਇੰਡਸਟਰੀਅਲ ਜੋ ਘੱਗਾ ਏਰੀਆ ਵਧਿਆ ਹੋਇਆ, ਖੇਤੀਬਾੜੀ ਦੇ ਵਿੱਚ ਵੀ ਜੋ ਵਿਘਨ ਪੈਂਦਾ ਸੀ ਉਸ ਨੂੰ ਤੇ ਸ਼ਹਿਰੀ ਨੂੰ, ਪੇਂਡੂ ਨੂੰ ਜੋ ਨਿਰਵਿਘਨ ਬਿਜਲੀ ਹੈ ਜੋ ਹੁਣ 24 ਘੰਟੇ ਸਪਲਾਈ ਮਿਲੇਗੀ। ਅੱਜ 40 ਲੱਖ ਦੀ ਲਾਗਤ ਦੇ ਨਾਲ ਜੋ ਇਹ ਘੱਗਾ ਗ੍ਰਿਡ ਦੇ ਵਿੱਚ ਬ੍ਰੇਕਰ ਲੱਗੇ ਨੇ, ਉਹਨਾਂ ਦਾ ਉਦਘਾਟਨ ਐਮਐਲਏ ਸਾਹਿਬ ਨੇ ਕੀਤਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਘੱਗਾ ਗ੍ਰਿਡ ਦੀਆਂ ਹੋਰ ਸਮੱਸਿਆਵਾਂ ਨੇ, ਐਮਐਲਏ ਸਾਹਿਬ ਉਹ ਵੀ ਬੋਲ ਕੇ ਗਏ ਨੇ ਕਿ ਉਹ ਵੀ ਹੱਲ ਹੋਣਗੀਆਂ ਤੇ ਘੱਗੇ ਦੇ ਜਿੰਨੇ ਬਾਕੀ ਰਹਿੰਦੇ ਕੰਮ ਨੇ ਉਹ ਸਾਰੇ ਇੱਕ ਇੱਕ ਕਰਕੇ ਕਰਵਾਏ ਜਾਣਗੇ, ਜਿਸ ਤਰ੍ਹਾਂ ਪਹਿਲਾਂ ਹੋ ਰਹੇ ਨੇ। ਬਾਕੀ ਮੇਨ ਗੱਲ ਘੱਗੇ ਦੇ ਵਿੱਚ ਹੈ ਜੋ ਪੂਰੇ ਪੰਜਾਬ ਦੇ ਵਿੱਚ ਸਾਡੇ ਸੀਐਮ ਸਾਹਿਬ ਨੇ ਜੋ ਅੱਜ ਲਹਿਰ ਚਲਾਈ ਇੱਕ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ, ਉਸੇ ਦੇ ਤਹਿਤ ਅੱਜ ਘੱਗੇ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਮਾਵਾਂ ਨੂੰ ਪੁੱਛੋ ਜਾ ਕੇ, ਜਿਹੜੇ ਰੋਂਦੀਆਂ ਸੀ ਅੱਜ ਉਹ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਅਸੀਸਾਂ ਦਿੰਦੀਆਂ ਨੇ ਕਿ ਸਾਡੇ ਪੁੱਤ ਬਚਾ ਲਿਓ, ਕਿਉਂਕਿ 60-70 ਪੈਸੇ ਜੋ ਰਿਕਵਰੀ ਹੈ ਉਹ ਨਸ਼ਾ ਵੇਚਣ ਵਾਲਿਆਂ ਤੇ ਕੀਤੀ ਗਈ ਹੈ ਤੇ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਕੀਤਾ ਗਿਆ। ਸੋ ਮੈਂ ਇਸ ਤਰ੍ਹਾਂ ਹੀ ਤੁਹਾਡਾ ਵੀ ਤੁਹਾਨੂੰ ਇੱਕ ਬੇਨਤੀ ਹੈ ਕਿ ਤੁਸੀਂ ਵੀ ਇਸ ਤਰ੍ਹਾਂ ਦੀ ਨਿਊਜ਼ ਹੈ ਜੋ ਵੱਧ ਤੋਂ ਵੱਧ ਚਲਾਇਆ ਕਰੋ ਨਸ਼ਿਆਂ ਵਾਲੀ, ਕਿਉਂਕਿ ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਜੋ ਹੌਸਲਾ ਹੈ ਉਹ ਚੈਨਲਾਂ ਨਾਲ ਬਣਨਾ ਹੈ, ਕਿਉਂਕਿ ਉਹਨਾਂ ਨੇ ਬੜਾ ਉਪਰਾਲਾ ਕੀਤਾ ਹੈ। ਜਿਹੜੀਆਂ ਨਜਾਇਜ਼ ਬਿਲਡਿੰਗਾਂ ਨਜਾਇਜ਼ ਕਮਾਈ ਕਰਕੇ ਨਸ਼ਿਆਂ ਨਾਲ ਉਹਨਾਂ ਨੇ ਲੋਕਾਂ ਨੇ ਬਣਾਈਆਂ ਸੀ, ਉਹਨਾਂ ਤੇ ਅੱਜ ਪੀਲਾ ਪੰਜਾ ਮਾਨ ਸਾਹਿਬ ਦਾ ਚੱਲਿਆ ਹੋਇਆ। ਇਸੇ ਤਰ੍ਹਾਂ ਘੱਗੇ ਦੇ ਵਿੱਚ ਵੀ ਜਿਹੜੇ ਨਸ਼ੇ ਦੇ ਸੁਦਾਗਰ ਸੀ ਉਹਨਾਂ ਨੂੰ ਇੱਕ ਇੱਕ ਕਰਕੇ ਨੱਥ ਪਾਈ ਜਾ ਰਹੀ ਹੈ। ਇਹਦੇ ਲਈ ਮੈਂ ਸਾਡੇ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ।
ਪ੍ਰਧਾਨ ਜੀ, ਇੱਕ ਤੁਸੀਂ ਹੋਰ ਵੀ ਗੱਲ ਕਹੀ ਹੈ ਕਿ ਜਿਵੇਂ ਸੜਕਾਂ ਦਾ ਤੁਸੀਂ ਵੇਰਵਾ ਪਾਇਆ, ਇੱਕ ਸੜਕਾਂ ਦਾ ਪਾਇਆ ਤਾਂ ਜਿਹੜੇ ਆਪਣੇ ਕਈ ਘਰ ਨੇ, ਜਿਹੜੇ ਆਪਣੇ ਲਾ ਲਓ ਡੇਰੇ ਨੇ, ਆਪਣੇ ਕਮੇਟੀ ਦੇ ਅੰਡਰ ਨਹੀਂ ਆਉਂਦੇ, ਉਹਨਾਂ ਦਾ ਤੁਸੀਂ ਵੀ ਅੱਜ ਵੇਰਵਾ ਪਾਇਆ, ਉਹਦੇ ਬਾਰੇ ਕੀ ਕਹੋਗੇ ਐਮਐਲਏ ਸਾਹਿਬ?
ਜੀ ਜੀ ਹਾਂਜੀ, ਉਹ ਇਸ ਤਰ੍ਹਾਂ ਸੀ, ਜਦੋਂ ਵੀ ਅਸੀਂ ਕਦੇ ਚਾਹੇ ਉਹ ਐਮਪੀ ਦੀ ਇਲੈਕਸ਼ਨ ਹੁੰਦੀ, ਚਾਹੇ ਵਿਧਾਨ ਸਭਾ ਦੀ ਇਲੈਕਸ਼ਨ ਹੁੰਦੀ ਜਾਂ ਐਮਸੀ ਦੀ ਇਲੈਕਸ਼ਨ ਹੁੰਦੀ, ਅਸੀਂ ਜਦੋਂ ਵੋਟਾਂ ਵਾਸਤੇ ਜਾਂਦੇ ਸੀ ਇਹ ਸਮੱਸਿਆ ਸਾਨੂੰ ਸਾਹਮਣਾ ਕਰਨਾ ਪੈਂਦਾ ਸੀ। ਜੋ ਇਹ ਬਰਾਦਰੀ ਇੱਥੇ ਰਹਿੰਦੀ ਹੈ ਕਮੇਟੀ ਦੀ ਹਦੂਦ ਤੋਂ ਬਾਹਰ ਨੇ, ਇਹ ਕਹਿੰਦੇ ਕਿ ਸਾਡੇ ਤੋਂ ਤੁਸੀਂ ਵੋਟਾਂ ਤਾਂ ਮੰਗਣ ਆ ਜਾਂਦੇ ਹੋ ਪਰ ਸਾਨੂੰ ਕਮੇਟੀ ਦੀ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਸਾਡੀ ਜੋ ਨਗਰ ਪੰਚਾਇਤ ਘੱਗਾ ਦੀ ਕਮੇਟੀ ਬਣਾ ਦਿਓ, ਅਸੀਂ ਤੁਹਾਡਾ ਇਹ ਜੋ ਸਮੱਸਿਆ ਇਹਦਾ ਹੱਲ ਕਰਾਂਗੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਨਕਸ਼ਾ ਬਣ ਗਿਆ, ਕਮੇਟੀ ਦੀ ਜਿਹੜੀ ਹਦੂਦ ਹੈ ਉਹ ਵੱਧ ਚੁੱਕੀ ਹੈ। ਇਹ ਸਾਰੇ ਡੇਰੇ ਨੇ ਜਿੰਨੇ ਘੱਗੇ ਦੇ ਉਹ ਸਾਰੇ ਹਦੂਦ ਦੇ ਵਿੱਚ ਆ ਗਏ। ਇਹਨਾਂ ਨੂੰ ਮਿਲਦੀਆਂ ਜੋ ਨਗਰ ਪੰਚਾਇਤ ਘੱਗਾ ਦੀਆਂ ਪੰਜਾਬ ਸਰਕਾਰ ਦੀਆਂ ਜੋ ਸਹੂਲਤਾਂ ਨੇ ਉਹ ਮੁਹੱਈਆ ਕਰਵਾਈਆਂ ਜਾਣਗੀਆਂ ਤੇ ਇਹਨਾਂ ਨੂੰ ਸਮੱਸਿਆਵਾਂ ਤੋਂ ਨਿਜਾਤ ਦਿਵਾਈ ਜਾਵੇਗੀ। ਅਗਲੇ ਹਫ਼ਤੇ ਖੁਸ਼ਖਬਰੀ ਹੈ ਕਿ ਜਿਹੜਾ ਕੂੜਾ ਜੋ ਆਪਣਾ ਡੰਪ ਬਣਿਆ ਹੋਇਆ ਇੱਥੇ ਵੀ 15-20 ਲੱਖ ਦੀ ਲਾਗਤ ਦੇ ਨਾਲ ਐਮਐਲਏ ਸਾਹਿਬ ਵੱਲੋਂ ਅਗਲੇ ਹਫ਼ਤੇ ਇੱਕ ਨੀਂਹ ਪੱਥਰ ਰੱਖਿਆ ਜਾਣਾ ਹੈ। ਇੱਥੇ ਇੱਕ ਚਾਰ ਦੀਵਾਰੀ ਖਿੱਚੀ ਜਾਣੀ ਹੈ, ਕਿਉਂਕਿ ਇੱਥੇ ਜੋ ਕੂੜਾ ਕਰਕਟ ਉੱਡ ਕੇ ਲੋਕਾਂ ਦੇ ਘਰਾਂ ਜਾਂਦਾ ਹੈ, ਜੋ ਬਦਬੂ ਹੈ ਉਹਨਾਂ ਨੂੰ ਤੰਗ ਕਰਦੀ ਹੈ, ਇਹ ਤੋਂ ਵੀ ਨਿਜਾਤ ਦਵਾਈ ਜਾਏਗੀ। ਮੈਂ ਹੁਣ